ਪਿੰਡ ਕਾਲਾ ਨੰਗਲ ਵਿਖੇ ਸ਼ਹੀਦ ਮੇਜਰ ਭਗਤ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਸੋ ਮੇਰੇ ਲਈ ਇਹ ਬੜਾ ਇਮੋਸ਼ਨਲ ਸਮਾਂ ਹੈ, ਪੱਖ ਵੀ ਹੈ ਕਿ ਅੱਜ ਮੈਨੂੰ ਇਸ ਮਾਨਮੱਤੀ ਧਰਤੀ ਤੇ ਇਸ ਪਿੰਡ ਚ ਆਉਣ ਦਾ ਮੌਕਾ ਮਿਲਿਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਲੂਟ ਕਰਦਾ ਇਹਨਾਂ ਜਾਂਬਾਜ਼ ਯੋਧਿਆਂ ਨੂੰ, ਜਿਨ੍ਹਾਂ ਨੇ ਆਪਣੇ ਮੁਲਕ ਦੀ ਏਕਤਾ ਅਖੰਡਤਾ ਦੇ ਲਈ ਸ਼ਹਾਦਤਾਂ ਦਾ ਜਾਮ ਪੀਤਾ ਔਰ ਇਸ ਪਿੰਡ ਦਾ ਨਾਂ, ਪਿੰਡ ਕਾਲੇ ਨੰਗਲ ਦਾ ਨਾਂ ਸਾਰੀ ਦੁਨੀਆ ਦੇ ਅੰਦਰ ਰੋਸ਼ਨ ਕੀਤਾ। ਸੋ ਅੱਜ ਉਹਨਾਂ ਦੀ ਮੇਰੇ ਖਿਆਲ 59ਵੀਂ ਬਰਸੀ ਮਨਾਈ ਜਾ ਰਹੀ ਹੈ। ਸੋ ਬਹੁਤ ਵੱਡਾ ਇਹ ਫਖਰ ਵੀ ਇਸ ਨਗਰ ਨੂੰ ਔਰ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੱਥੇ ਬਾਕੀ ਸਵਾਲਾਂ ਨੂੰ ਲੈ ਕੇ ਲੋਕ ਪੱਖੀ ਫੈਸਲੇ ਲੈ ਰਹੀ ਹੈ, ਉੱਥੇ ਸ਼ਹੀਦਾਂ ਦੇ ਸਨਮਾਨ ਦੇ ਲਈ ਹਰ ਪਲ, ਹਰ ਘੜੀ ਉਹ ਤਤਪਰ ਰਹਿੰਦੇ ਆ। ਸੋ ਇਹ ਸ਼ਹੀਦ ਨੇ, ਸਾਡੇ ਫੌਜੀ ਸੈਨਿਕ ਨੇ, ਜਿਹੜੇ ਸਰਹੱਦਾਂ ਤੇ ਜਾਗਦੇ ਆ ਤੇ ਅਸੀਂ ਸੌਂਦੇ ਆ ਸਾਰੇ ਲੋਕ। ਸੋ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਸੋ ਮੇਰੇ ਨਾਲ ਮੇਰੇ ਵੱਡੇ ਵੀਰ ਰਮਨ ਵੈਲ ਜੀ ਔਰ ਤਮਾਮ ਜਿਸ ਨਗਰ ਦੇ ਪਤਵੰਤੇ ਸੱਜਣ, ਸ਼ਹੀਦ ਦਾ ਪਰਿਵਾਰ, ਸਾਰੇ ਅੱਜ ਉਹਨਾਂ ਨੂੰ ਇੱਥੇ ਨਮਨ ਕਰਦੇ ਆ। ਸੋ ਮੈਂ ਜ਼ਰੂਰ ਇਹ ਕਹਾਂਗਾ ਵੀ ਇਹ ਸ਼ਹੀਦ ਜਿੱਥੇ ਸਾਡਾ ਗੌਰਵ ਨੇ, ਉੱਥੇ ਇਹਨਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਲੈ ਕੇ ਅਸੀਂ ਆਪਣੇ ਆਲੇ ਦੁਆਲੇ, ਅਸੀਂ ਆਪਣੀ ਬਾਜ਼ ਅੱਖ ਦੇ ਰਾਹੀਂ ਇਸ ਮੁਲਕ ਦੇ ਜਿਹੜਾ ਵੀ ਕੋਈ ਤੱਕਣ ਦੀ ਕੋਸ਼ਿਸ਼ ਕਰੇ, ਉਹਦੇ ਲਈ ਹਮੇਸ਼ਾ ਤਿਆਰ ਰਹੀਏ ਤੇ ਸਾਨੂੰ ਪ੍ਰੇਰਨਾ ਵੀ ਲੈਣੀ ਚਾਹੀਦੀ ਆ। ਸੋ ਮੈਂ ਆਪਣੇ ਵੱਲੋਂ 5 ਲੱਖ ਰੁਪਈਆ ਸ਼ਹੀਦ ਦੇ ਨਾਂ ਤੇ ਜਿਹੜਾ ਯੂਥ ਕਲੱਬ ਬਣਿਆ, ਉਹਨੂੰ ਮੈਂ ਇਹਨਾਂ ਦੇ ਕਾਜ ਲਈ ਦਿੱਤਾ। ਸੋ ਹੋਰ ਵੀ ਕੋਈ ਇਸ ਪਿੰਡ ਨੂੰ, ਨਗਰ ਨੂੰ ਲੋੜ ਹੋਵੇ ਤਾਂ ਅਸੀਂ ਹਮੇਸ਼ਾ, ਕਿਉਂਕਿ ਇਹ ਸ਼ਹੀਦ ਦਾ ਪਿੰਡ ਆ, ਸੋ ਸਾਡਾ ਫਰਜ਼ ਵੀ ਬਣਦਾ ਅਜਿਹੇ ਪਿੰਡਾਂ ਨੂੰ ਮਤਲਬ ਜਿਹੜਾ ਆ ਉਹ ਵੱਧ ਤੋਂ ਵੱਧ ਜਿਹੜੀ ਆ ਸਰਕਾਰੀ ਮਦਦ ਵੀ ਮਿਲੇ।
ਅੱਜ ਅਸੀਂ ਸ਼ਹੀਦ ਮੇਜਰ ਭਗਤ ਸਿੰਘ ਜੀ ਦੀ 59ਵੀਂ ਬਰਸੀ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣੇ ਦੇਸ਼ ਤੇ ਕੌਮ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਕੌਮ ਲਈ ਲੜਦੇ ਹੋਏ ਸ਼ਹੀਦ ਹੋਏ ਔਰ ਸਾਡੇ ਪਿੰਡ ਦਾ, ਆਪਣੇ ਪਰਿਵਾਰ ਦਾ, ਆਪਣੇ ਇਲਾਕੇ ਦਾ ਨਾਮ ਉੱਚਾ ਕੀਤਾ। ਅੱਜ ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਰਲ ਮਿਲ ਕੇ ਇਸ ਸਮਾਗਮ ਨੂੰ ਪੂਰਨ ਕੀਤਾ ਹੈ ਔਰ ਆਸ ਰੱਖਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਸਾਡਾ ਨਗਰ ਜਿਹੜਾ ਹੈ, ਰਲ ਮਿਲ ਕੇ ਸ਼ਹੀਦੀਆਂ ਬਰਸੀਆਂ ਮਨਾਉਂਦਾ ਰਹੇਗਾ। ਮੈਂ ਆਈ ਹੋਈ ਸੰਗਤ ਦੇ, ਮੰਤਰੀ ਸਾਹਿਬ ਕਟਾਰੂਚੱਕ ਜੀ ਦੇ, ਰਮਨ ਬਹਿਲ ਜੀ ਦੇ ਅਤੇ ਸਾਰੇ ਨਗਰ ਦੇ ਚਰਨਾਂ 'ਚ ਨਤਮਸਤਕ ਹੁੰਦਾ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਉਣ ਦੇ ਵਾਸਤੇ ਆਪਣੀ ਸ਼ਮੂਲੀਅਤ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਆਸ ਰੱਖਦਾ ਕਿ ਇਸੇ ਤਰ੍ਹਾਂ ਇਹ ਦਿਨ ਮਨਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर झुके उनकी शहादत में जो शहीद हो गए हमारी हिफाजत में। 1965 की भारत पाक जंग के दौरान अपनी वीरता के जौहर दिखाते हुए जम्मू कश्मीर के कुपवाड़ा सेक्टर में पाक सेना से लोहा लेकर सीने पे गोली खाकर अपनी 20 साथियों को बचाकर अपना सुप्रीम सैक्रिफाइस देने वाले मेजर भगत सिंह वीर चक्रा ने अपना बलिदान देकर इस गांव का नाम जो है राष्ट्रपति भवन तक पहुंचा दिया, जिन्हें मरणोपरांत देश के राष्ट्रपति ने वीर चक्र से सम्मानित किया है। मैं इस गांव की वीर भूमि को कोटि कोटि प्रणाम करता हूं, वंदन करता हूं, जिसकी बलिदानी मिट्टी ने ऐसा योद्धा देश को समर्पित कर दिया और इस परिवार को, जिस परिवार ने अपने घर का अनमोल हीरा इस देश पर कुर्बान कर दिया, इस परिवार को भी मैं नमन करता हूं। सो ऐसे योद्धा देश की भावी पीढ़ी के एक रोल मॉडल का काम करते हैं। और इस परिवार को मैं नमन करता हूं कि शहीद मेजर भगत सिंह वीर चक्रा की बलिदान के 59 वर्षों बाद भी उनके बलिदान को इन्होंने आज भी जो है उस शमा को प्रज्वलित रखा हुआ है। सो इस परिवार का भी मैं आभार व्यक्त करता हूं इसी उम्मीद के साथ कि ये शमा जो है इसी तरह प्रज्वलित रहनी चाहिए। मेजर भगत सिंह जो 24 साल की आयु में जिंदगी लंबी नहीं बड़ी होनी चाहिए कहकर अपना बलिदान दे गए कि वतन को फिर से गिरवी मत रख देना ऐ वतन वालों, शहीदों ने बड़ी मुश्किल से ये कर्जे चुकाए हैं, यूं ही नहीं जगमगाए इस मंजिल के रास्ते, लाखों दिए खूने शहीदों ने सहाए हैं। सो एक बार फिर मैं इस गांव की वीर भूमि को कोटि कोटि प्रणाम करता हूं और जितने भी शहीदों के परिवार आए हैं उनके चरणों में मैं शत शत नमन करता हूं, जिन्होंने अपने घर के चिराग देश की बलि वेदी पर कुर्बान कर दिए। धन्यवाद। जय हिंद, जय भारत।